ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਆਪਣੇ ਵੱਖ-ਵੱਖ ਕੇਸ ਜਿਹੜੇ ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗੇ ਹੋਏ ਸੀ, ਜਿਨ੍ਹਾਂ ਦੀ ਅੱਜ ਸੁਣਵਾਈ ਸੀਗੀ ਪੇ ਫਿਕਸੇਸ਼ਨ ਨੂੰ ਲੈ ਕੇ। ਤਾਂ ਸਾਥੀਓ, ਇਹਨਾਂ ਕੇਸਾਂ ਦੇ ਵਿੱਚ ਆਪਣਾ ਕੇਸ ਜਿਹੜਾ ਸੀਗਾ ਉਹ ਇੱਕ ਸੌ ਦੋ ਨੰਬਰ ਤੇ ਲੱਗਿਆ ਹੋਇਆ ਸੀ, ਜਿਹਦੇ ਵਿੱਚ ਵੱਖ-ਵੱਖ ਕਾਡਰਾਂ ਦੇ ਜਿਹੜੇ ਕੇਸ ਨੇ ਉਹ ਕਲੱਬ ਸੀਗੇ, ਪਰ ਫਾਈਲ ਸਮੇਂ ਸਿਰ ਨਾ ਪਹੁੰਚਣ ਕਰਕੇ ਜਿਹੜੀ ਕੇਸ ਦੀ ਸੁਣਵਾਈ ਆ ਉਹ ਬਾਅਦ ਦੁਪਹਿਰ ਹੋਣੀ ਸੀ, ਪਰ ਉਹ ਸੁਣਵਾਈ ਆ ਜਿਹੜੀ ਉਹ ਨਹੀਂ ਹੋ ਸਕੀ ਹੈਗੀ ਸਾਥੀਓ। ਉਹਦਾ ਕਾਰਨ ਮਾਨਯੋਗ ਜੱਜ ਸਾਹਿਬ ਕਿਸੇ ਹੋਰ ਕੇਸ ਦੇ ਵਿੱਚ ਚੱਲ ਗਏ ਤੇ ਉਸ ਤੋਂ ਬਾਅਦ ਜਿਹੜੀ ਹੁਣ ਅਗਲੀ ਤਰੀਕ ਆ ਜਿਹੜੀ ਉਸ ਕੇਸ ਦੀ ਸਾਥੀਓ ਪੈਣੀ ਆ। ਤੇ ਇਹ ਜਿਹੜਾ ਕਾਨੂੰਨੀ ਪ੍ਰੋਸੈਸ ਆ ਸਾਥੀਓ, ਤੁਸੀਂ ਦੇਖਦੇ ਆ ਰਹੇ ਹੋ ਵੀ ਇਹ ਲੰਬੇ ਸਮੇਂ ਤੋਂ ਚੱਲ ਰਿਹਾ ਹੈਗਾ, ਤੇ ਜਿਹਦੇ ਵਿੱਚ ਆਪਾਂ ਵੱਖ-ਵੱਖ ਜਿਹੜੇ ਕਾਡਰ ਹੈਗੇ ਆ ਉਹਦੇ ਵਿੱਚ ਪੀੜਤ ਧਿਰਾਂ ਨੇ ਜਿਹੜੀਆਂ ਉਹ ਕਾਨੂੰਨੀ ਲੜਾਈ ਜਿਹੜੀ ਉਹ ਲੜ ਰਹੀਆਂ ਨੇ ਸਾਥੀਓ, ਪਰ ਇਹ ਕਾਨੂੰਨੀ ਪ੍ਰਕਿਰਿਆ ਜਿਹੜੀ ਆ ਲੰਬੀ ਹੁੰਦੀ ਉਹ ਜਾਪ ਰਹੀ ਆ। ਸੋ ਆਪਾਂ ਅੱਗੇ ਦੀ ਰਣਨੀਤੀ ਵਾਸਤੇ ਮੈਂ ਬੇਨਤੀ ਕਰੂੰਗਾ ਸਾਥੀ ਸ਼ਲਿੰਦਰ ਕੰਬੋਜ ਜੀ ਨੂੰ ਵੀ ਗੱਲਬਾਤ ਰੱਖਣ।
ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਤਾਂ ਹਾਈ ਕੋਰਟ ਦੀ ਜਿਹੜੀ ਅੱਜ ਦੀ ਤੁਹਾਨੂੰ ਜਾਣਕਾਰੀ ਉਹ ਮਿਲ ਚੁੱਕੀ ਹੈ ਔਰ ਇਹਦੇ ਨਾਲ ਨਾਲ ਅਸੀਂ ਸਾਰੇ ਜਿਹੜੀਆਂ ਧਿਰਾਂ ਹੈਗੀਆਂ, ਜਿਹੜੀਆਂ ਕੇਸਾਂ ਵਿੱਚ ਜੁੜੀਆਂ ਹੋਈਆਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਆਪਾਂ ਨੂੰ ਜ਼ਮੀਨੀ ਸੰਘਰਸ਼ ਦੇ ਵਿੱਚ ਜਿਹੜਾ ਹੈ ਉਹ ਆਪਣੀ ਟੇਕ ਉਹ ਵਧਾਉਣੀ ਚਾਹੀਦੀ ਹੈ। ਕੋਰਟ ਵਾਲਾ ਮਸਲਾ ਨਾਲ ਨਾਲ ਚੱਲਦਾ ਹੀ ਰਹਿਣਾ ਹੈ। ਤਾਂ ਇਸ ਦੇ ਵਾਸਤੇ ਸਾਥੀਓ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਛੇ ਨਵੰਬਰ ਨੂੰ ਵੀ ਆਪਾਂ ਨੂੰ ਮੀਟਿੰਗ ਸੋਲਾਂ ਵਾਲੀ ਪੋਸਟਪੋਨ ਹੋ ਕੇ ਛੇ ਨਵੰਬਰ ਨੂੰ ਮਿਲੀ ਹੋਈ ਹੈ, ਲੇਕਿਨ ਆਪਾਂ ਮੀਟਿੰਗ ਉਸ ਤੋਂ ਪਹਿਲਾਂ ਕਰਨ ਔਰ ਵਾਰ-ਵਾਰ ਮੀਟਿੰਗਾਂ ਕੈਂਸਲ ਕਰਨ ਦੇ ਵਿਰੋਧ ਵਿੱਚ ਜਿਹੜਾ ਹੈ ਉਹ ਉੱਨੀ ਨਵੰਬਰ ਨੂੰ ਜਿਹੜਾ ਸੰਗਰੂਰ ਆਪਾਂ ਸਰਕਾਰ ਦਾ ਜਿਹੜਾ ਵਿੱਤ ਮੰਤਰੀ ਦਾ ਉਹ ਪੁਤਲਾ ਫੂਕਣਾ। ਔਰ ਅਸੀਂ ਅਪੀਲ ਕਰਦੇ ਹਾਂ ਨੇੜੇ ਵਾਲੇ ਜ਼ਿਲ੍ਹੇ, ਖਾਸ ਤੌਰ ਤੇ ਸੰਗਰੂਰ ਜ਼ਿਲ੍ਹਾ ਹੋ ਗਿਆ, ਸੰਗਰੂਰ ਦੇ ਨਾਲ ਮਾਨਸਾ, ਬਰਨਾਲਾ ਤੇ ਪਟਿਆਲਾ ਵਾਲੇ ਸਾਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਤੁਸੀਂ ਉੱਨੀ ਨਵੰਬਰ ਨੂੰ ਜਿਹੜਾ ਹੈ ਸਾਥੀਓ ਵਿੱਤ ਮੰਤਰੀ, ਮੁੱਖ ਮੰਤਰੀ ਔਰ ਪੰਜਾਬ ਸਰਕਾਰ ਦਾ ਇਸ ਪੁਤਲਾ ਫੂਕ ਮੁਹਿੰਮ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ, ਤਾਂ ਜੋ ਆਪਾਂ ਇਸ ਬਿਲਕੁਲ ਹੀ ਸੁੱਤੀ, ਘੁੱਪ ਹਨੇਰੇ ਦੇ ਵਿੱਚ ਸੁੱਤੀ ਜਿਹੜੀ ਸਰਕਾਰ ਉਸ ਨੂੰ ਅਸੀਂ ਜਗਾ ਸਕੀਏ। ਔਰ ਉਹਦੇ ਨਾਲ ਹੀ ਜਿਹੜਾ ਆਪਾਂ ਉੱਨੀ ਤਰੀਕ ਨੂੰ ਹੀ ਸਾਥੀਓ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਵੀ ਜਿਹੜਾ ਉਹ ਆਪਾਂ ਅਗਲੇ ਐਕਸ਼ਨ ਦਾ ਐਲਾਨ ਕਰਨਾ ਹੈਗਾ। ਸੋ ਇਸ ਵਾਸਤੇ ਆਪਣੀ ਹਾਜ਼ਰੀ ਜਿਹੜੀ ਉਹ ਯਕੀਨੀ ਬਣਾਓ, ਤਾਂ ਜੋ ਆਪਾਂ ਆਪਣੇ ਏਕੇ ਦੇ ਨਾਲ, ਆਪਣੀ ਤਾਕਤ ਦੇ ਨਾਲ ਜਿਹੜਾ ਹੈਗਾ ਸਰਕਾਰ ਤੋਂ ਜਿਹੜਾ ਇਹ ਆਪਣਾ ਜੋ ਛੇਵਾਂ ਪੇ ਕਮਿਸ਼ਨ ਉਹ ਲਾਗੂ ਕਰਵਾ ਸਕੀਏ, ਜਿਹੜਾ ਕਿ ਕਿਸੇ ਵੀ ਪਾਸੇ ਤੋਂ ਜਿਹੜਾ ਉਹ ਹਾਲ ਦੀ ਘੜੀ ਲਾਗੂ ਹੁੰਦਾ ਦਿਖਾਈ ਨਹੀਂ ਦੇ ਰਿਹਾ ਹੈਗਾ। ਸੋ ਤੁਹਾਡੇ ਸਾਥ, ਏਕੇ ਔਰ ਵਿਸ਼ਵਾਸ ਦੇ ਨਾਲ ਸਾਥੀਓ ਇਹ ਆਪਾਂ ਮੈਦਾਨੀ ਜੰਗ ਜਿਹੜੀ ਉਹ ਜਿੱਤਣੀ ਹੈ ਔਰ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਿਹੜਾ ਇਸ ਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦੋਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।